ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਸਾਰਿਆਂ ਦਾ ਆਪਣੇ ਚੈਨਲ ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਆਂਵਲੇ ਦਾ ਅਚਾਰ। ਸੀਜ਼ਨ ਦੇ ਆਂਵਲੇ ਆ ਚੁੱਕੇ ਨੇਗੇ। ਆਪਾਂ ਇਹ ਇੱਕ ਕਿਲੋ ਔਲੇ ਲਏ ਨੇ। ਇਹਨੂੰ ਔਲੇ ਵੀ ਕਹਿ ਦਿੰਦੇ ਤੇ ਆਂਵਲੇ ਵੀ ਕਹਿੰਦੇ। ਆਂਵਲਾ ਹਿੰਦੀ ਦਾ ਸ਼ਬਦ ਹੈ ਤੇ ਔਲੇ ਪੰਜਾਬੀ ਦਾ ਸ਼ਬਦ ਹੈ ਜੀ। ਆਪਾਂ ਨੇ ਔਲੇ ਚੰਗੀ ਤਰ੍ਹਾਂ ਛਾਂਟ ਲਏ ਨੇ, ਜਿਹੜੇ ਕਿ ਦਾਗੀ ਨੇ। ਇਸ ਤਰ੍ਹਾਂ ਆਪਾਂ ਉਹ ਔਲੇ ਵਿੱਚੋਂ ਕੱਢ ਦਿਆਂਗੇ। ਇਹਨਾਂ ਨਾਲ ਕੀ ਹੁੰਦਾ, ਅਚਾਰ ਖਰਾਬ ਹੋ ਹੁੰਦਾ। ਜਿਹੜੇ ਤਾਂ ਜ਼ਿਆਦਾ ਖਰਾਬ ਨੇ ਉਹ ਤਾਂ ਆਪਾਂ ਕੱਢ ਦਾਂਗੇ, ਜਿਹੜੇ ਥੋੜ੍ਹੇ ਮੋਟੇ ਛੋਟੇ ਦਾਗ ਨੇ ਉਹ ਆਪਾਂ ਚਾਕੂ ਨਾਲ ਕੱਟ ਦਿਆਂਗੇ। ਹੁਣ ਆਪਾਂ ਸਾਰੇ ਔਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਜੀ। ਇਸ ਤਰ੍ਹਾਂ ਆਪਾਂ ਨਹੀਂ ਕਰਾਂਗੇ, ਪਾਣੀ ਉੱਪਰ ਦੀ ਕੱਢ ਕੇ ਆਪਾਂ ਇਹਨਾਂ ਨੂੰ ਪਾਣੀ ਖੁੱਲ੍ਹੇ ਭਾਂਡੇ ਵਿੱਚ ਪਹਿਲਾਂ ਪਾਣੀ ਲਵਾਂਗੇ, ਤਾਂ ਉਹਦੇ ਪਾਣੀ ਵਿੱਚ ਆਪਾਂ ਇਹਨਾਂ ਨੂੰ ਡਿੱਪ ਕਰਾਂਗੇ ਚੰਗੀ ਤਰ੍ਹਾਂ। ਇਹ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਸਲ ਮਸਲ ਕੇ, ਇੱਕ ਇੱਕ ਔਲੇ ਨੂੰ ਮਸਲ ਮਸਲ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਤਾਂ ਜੋ ਮਿੱਟੀ ਘੱਟਾ ਇਹਨਾਂ 'ਤੇ ਜੋ ਵੀ ਲੱਗਿਆ ਹੁੰਦਾ ਕੁਛ ਨਾ ਰਵੇ, ਜਿਹਦੇ ਨਾਲ ਕਿ ਸਾਡਾ ਅਚਾਰ ਲੰਬੇ ਸਮੇਂ ਤੱਕ ਰਹਿੰਦਾ ਹੈਗਾ। ਇਸ ਤਰ੍ਹਾਂ ਆਪਾਂ ਮਸਲ ਮਸਲ ਕੇ ਇਹਨਾਂ ਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ, ਆਪਣਾ ਅਚਾਰ ਜਲਦੀ ਖਰਾਬ ਨਹੀਂ ਹੋਊਗਾ, ਬਹੁਤ ਵਧੀਆ ਅਚਾਰ ਬਣ ਕੇ ਟੇਸਟੀ ਹੋ। ਦੇਖੋ ਜਿਵੇਂ ਇਸ ਤਰ੍ਹਾਂ ਇਹਦੇ 'ਤੇ ਦਾਗ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲਾਂਗੇ। ਜੋ ਮਿੱਟੀ ਘੱਟਾ ਹੋਇਆ ਤਾਂ ਇਹ ਲਹਿ ਜੂ, ਜੇ ਪੱਕਾ ਦਾਗ ਕੋਈ ਔਲੇ ਦਾ ਹੀ ਹੋਇਆ ਤਾਂ ਇਹਨੂੰ ਆਪਾਂ ਕਰਦ ਨਾਲ ਕੱਟਾਂਗੇ। ਇਸ ਤਰ੍ਹਾਂ ਆਪਾਂ ਕੱਲਾ ਕੱਲਾ ਕਰਕੇ ਸਾਰੇ ਔਲੇ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਦੋ ਤਿੰਨ ਪਾਣੀ ਪਾਣੀ ਕੱਢ ਕੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਉਬਲਣਾ ਰੱਖਿਆ ਹੈਗਾ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਉਬਾਲਾਂਗੇ। ਇਹਦੇ ਵਿੱਚ ਅੱਧਾ ਕੁ ਚਮਚ ਆਪਾਂ ਨੇ ਨਮਕ ਦਾ ਪਾਇਆ ਹੈਗਾ ਪਾਣੀ ਵਿੱਚ। ਉਸ ਤੋਂ ਬਾਅਦ ਆਪਾਂ ਇਹ ਪਾਣੀ ਵਿੱਚ ਔਲੇ ਆ ਜਿਹੜੇ ਵਾਸ਼ ਕੀਤੇ ਹੋਏ ਚੰਗੀ ਤਰ੍ਹਾਂ, ਉਹ ਪਾਵਾਂਗੇ ਜੀ। ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਸੋਫਟ ਹੋਣ ਦੇਵਾਂਗੇ, ਉਬਾਲਾ ਆਉਣ ਦੇਵਾਂਗੇ। ਬਾਕੀ ਬਣੇ ਰਹੋ ਆਪਣੇ ਚੈਨਲ 'ਤੇ, ਆਪਾਂ ਤੁਹਾਨੂੰ ਬਹੁਤ ਵਧੀਆ ਰੈਸਪੀ ਦੱਸਾਂਗੇ ਜੀ, ਜਿਹਦੇ ਨਾਲ ਅਚਾਰ ਕਦੇ ਵੀ ਨਹੀਂ ਖਰਾਬ ਹੁੰਦਾ ਗਾ। ਇਹ ਦੇਖੋ ਜੀ, ਆਪਣੇ ਔਲਿਆਂ ਦਾ ਜਿਹੜਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ, ਇਹ ਪੱਕ ਚੁੱਕੇ ਨੇਗੇ। ਇਹਨਾਂ 'ਚ ਨਾ ਤਰੇੜਾਂ ਜਿਹੀਆਂ ਪੈ ਜਾਂਦੀਆਂ ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਂਦੇ ਨੇਗੇ। ਬਾਹਲੇ ਵੀ ਨਹੀਂ ਜ਼ਿਆਦਾ ਔਲੇ ਆਪਾਂ ਉਬਾਲਣੇ ਜਿਹੜੇ ਕਿ ਘੁਲ ਜੇ ਜਾਂਦੇ ਆ। ਉਸ ਤੋਂ ਬਾਅਦ ਆਪਾਂ ਨੇ ਲਿਆ ਫਰਾਈ ਪੈਨ, ਇਹਦੇ ਵਿੱਚ ਆਪਾਂ ਨੇ ਸੁੱਕੇ ਮਸਾਲੇ ਪਾਏ ਨੇ ਜਿਹੜੇ ਉਹ ਰੋਸਟ ਕਰਾਂਗੇ। ਇਹਨਾਂ ਦੀ ਨਮੀ ਖਤਮ ਕਰਾਂਗੇ ਆਪਾਂ, ਜ਼ਿਆਦਾ ਨਹੀਂ ਪਕਾਉਂਦੇ। ਸੌਰੀ ਜੀ, ਐਡਜਸਟ ਕਰਿਓ, ਆਪਣੀ ਕਲਿੱਪ ਅੱਗੇ ਪਿੱਛੇ ਹੋ ਗਈ। ਆਪਾਂ ਨੇ ਮਸਾਲੇ ਦਿਖਾਏ ਸੀ ਕਿਹੜੇ ਕਿਹੜੇ ਲਏ ਨੇ, ਉਹ ਤੁਹਾਨੂੰ ਦੱਸਦੇ ਹਾਂ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮੋਇਸਚਰ ਜਿਹਾ ਇਹਨਾਂ ਦਾ ਖਤਮ ਕਰਾਂਗੇ, ਤਾਂ ਜੋ ਇਹਨਾਂ ਨੂੰ ਆਪਾਂ ਠੰਡੇ ਕਰਕੇ ਪੀਸਾਂਗੇ ਬਾਅਦ 'ਚ। ਇਹ ਦੇਖੋ ਜੀ, ਸੁੱਕਾ ਧਨੀਆ ਲਿਆ ਆਪਾਂ ਨੇ, ਜੀਰਾ ਲਿਆ ਹੈਗਾ, ਇਹ ਲਏ ਨੇ ਮੇਥੇ, ਇਹ ਲਈ ਹੈ ਅਜਮੈਣ, ਸੌਰੀ ਸੌਂਫ, ਅਜਮੈਣ ਅਤੇ ਕਾਲੀ ਮਿਰਚ ਕੁੱਟੀ ਹੋਈ, ਆਪਾਂ ਇਹ ਪਾਵਾਂਗੇ ਇਹਦੇ ਵਿੱਚ।
ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਨੇ ਸਾਰੇ ਮਸਾਲੇ ਲੈ ਕੇ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰਕੇ, ਠੰਡੇ ਕਰਕੇ ਆਪਾਂ ਥੋੜ੍ਹੇ ਜਿਹੇ ਦਰਦਰੇ ਜਿਹੇ ਕਰਕੇ ਪੀਸ ਲਵਾਂਗੇ। ਉਸ ਤੋਂ ਬਾਅਦ ਆਪਾਂ ਰੱਖੀਏ ਜੀ ਫਰਾਈ ਪੈਨ ਗੈਸ ਉੱਪਰ। ਇਹ ਰੁੜ ਗਈ ਸੀ। ਫਿਰ ਆਪਾਂ ਨੇ ਚੰਗੀ ਤਰ੍ਹਾਂ ਗੈਸ ਠੀਕ ਕਰਕੇ ਰੱਖੀ ਹੈ ਜੀ ਫਰਾਈ ਪੈਨ। ਥੋੜ੍ਹਾ ਆਪਾਂ ਗੈਸ ਪਹਿਲਾਂ ਤਾਂ ਫੁੱਲ ਰੱਖਿਆ ਸੀ, ਤੇਲ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਨੇ ਸਲੋਅ ਕਰਤਾ ਜੀ ਗੈਸ। ਉਸ ਤੋਂ ਬਾਅਦ ਆਪਾਂ ਜਿਹੜੇ ਮਸਾਲੇ ਸੀ ਇਹਨਾਂ ਨੂੰ ਦਰਦਰਾ ਪੀਸ ਲਿਆ ਇਸ ਤਰ੍ਹਾਂ। ਇਹਨਾਂ ਨੂੰ ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਫਾਈਨ ਪਾਊਡਰ ਵੀ ਨਹੀਂ ਬਣਾਉਣਾ ਅਤੇ ਜ਼ਿਆਦਾ ਮੋਟੇ ਵੀ ਨਹੀਂ ਰੱਖਣਾ। ਇਸ ਤਰ੍ਹਾਂ ਆਪਾਂ ਨੇ ਇਹਨਾਂ ਦਾ ਦਰਦਰਾ ਜਿਹਾ ਕਰਕੇ ਰੱਖ ਲਿਆ, ਜਿਹੜੇ ਕਿ ਖਾਣ ਵਿੱਚ ਬਹੁਤ ਟੇਸਟੀ ਲੱਗਣਗੇ। ਅਚਾਰ ਦੇ ਨਾਲ ਫਲੇਵਰ ਵਧੀਆ ਆਊ ਮਸਾਲਿਆਂ ਦਾ। ਆਪਣਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਜੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਕਰ ਲਿਆ ਆਪਾਂ ਨੇ, ਮਤਲਬ ਕਿ ਗੈਸ ਸਲੋਅ ਕਰ ਲਿਆ ਪੂਰਾ ਗਰਮ ਕਰਨ ਤੋਂ ਬਾਅਦ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਦਰਦਰੇ ਕਰਕੇ ਰੱਖੇ ਹੋਏ ਸੀਗੇ, ਆਪਾਂ ਉਹ ਪਾ ਦਾਂਗੇ ਤਾਂ ਕਿ ਇਹਨਾਂ ਦਾ ਸਾਰਾ ਫਲੇਵਰ ਹੈ ਜਿਹੜਾ ਅਚਾਰ 'ਚ ਚਲਿਆ ਜਾਵੇ, ਮਸਾਲਿਆਂ ਦਾ, ਸੌਰੀ, ਤੇਲ 'ਚ ਚਲਿਆ ਜਾਵੇ। ਫਿਰ ਇਸ ਤੇਲ 'ਚ ਹੀ ਆਪਣੇ ਔਲੇ ਬਣਨਗੇ। ਇਹ ਦੇਖੋ ਜੀ, ਆਪਣੇ ਮਸਾਲੇ ਕਿੰਨੇ ਵਧੀਆ ਭੁੱਜ ਗਏ ਨੇ। ਉਸ ਤੋਂ ਬਾਅਦ ਆਪਾਂ ਨੇ ਇਹ ਔਲੇ ਪਾਤੇ ਨੇ। ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਇਹ ਜੋ ਦਰਦਰੇ ਮਸਾਲੇ ਨੇ ਅਤੇ ਸਰ੍ਹੋਂ ਦਾ ਜਿਹੜਾ ਆਇਲ ਹੈਗਾ, ਇਹਨਾਂ ਨਾਲ ਚੰਗੀ ਤਰ੍ਹਾਂ ਲੱਗ ਜਾਵੇ ਸਾਰੇ ਔਲਿਆਂ ਨੂੰ ਚੰਗੀ ਤਰ੍ਹਾਂ। ਇਹ ਔਲੇ ਆਪਾਂ ਨੇ ਧੋ ਕੇ, ਉਬਾਲ ਕੇ, ਉਸ ਤੋਂ ਬਾਅਦ ਦੋ ਤੋਂ ਤਿੰਨ ਘੰਟਿਆਂ ਦੀ ਧੁੱਪ ਲਗਾ ਲਈ ਸੀ ਜੀ। ਇਹਨਾਂ ਦਾ ਜਿਹੜਾ ਮੋਇਸਚਰ ਸੀ ਖਤਮ ਕਰ ਲਿਆ ਸੀ ਪਾਣੀ। ਆਪਾਂ ਦੋ ਤਿੰਨ ਘੰਟਿਆਂ ਦੀ ਧੁੱਪ ਲਗਾ ਲਈ ਸੀ ਔਲਿਆਂ ਨੂੰ। ਧੁੱਪ ਲਵਾਉਣੀ ਜ਼ਰੂਰੀ ਹੈ ਤਾਂ ਜੋ ਵਿੱਚ ਪਾਣੀ ਨਾ ਰਵੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਕਸ ਕਰਾਂਗੇ। ਇੱਕ ਹੱਥ ਨਾਲ ਔਖਾ ਹੋ ਜਾਂਦਾ ਹੈ ਜੀ। ਮੈਨੂੰ ਡਰ ਸੀ ਕਿ ਕੜਾਹੀ ਨਾ ਪਲਟ ਜੇ, ਕਿ ਮੇਰੇ ਸਾਰੇ ਔਲੇ ਨਾ ਰੁੜ ਜਾਣ। ਇੱਕ ਤਾਂ ਇਹ ਹੁੰਦੇ ਰੋੜੂ ਨੇਗੇ, ਜਲਦੀ ਭੱਜ ਲੈਂਦੇ ਨੇਗੇ, ਇਹ ਤਾਂ ਥਾਲੀ 'ਚ ਨਹੀਂ ਖੜ੍ਹਦੇ। ਮਤਲਬ ਆਪਾਂ ਨੇ ਬੇਸਿਕ ਮਸਾਲੇ ਪਾਏ ਨੇ ਇਹਦੇ ਵਿੱਚ, ਹਲਦੀ, ਲਾਲ ਮਿਰਚ, ਨਮਕ ਅਤੇ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਰੰਗ ਲਈ। ਇਹ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਜੀ, ਕੱਟੀਆਂ ਨੇ ਆਪਾਂ ਨੇ। ਇਹ ਆਪਾਂ ਜਦੋਂ ਠੰਡੇ ਹੋ ਗਏ ਔਲੇ ਉਦੋਂ ਪਾਵਾਂਗੇ, ਆਪਾਂ ਪਹਿਲਾਂ ਨਹੀਂ ਪਾਵਾਂਗੇ ਇਹਨਾਂ ਨੂੰ। ਆਹ ਆਪਾਂ ਨੇ ਪਾਤੇ ਜੀ ਬੇਸਿਕ ਮਸਾਲੇ। ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾ ਇਹਦੇ ਵਿੱਚ ਮਿਕਸ ਕਰਾਂਗੇ ਤਾਂ ਜੋ ਸਾਰੇ ਔਲਿਆਂ ਨੂੰ ਮਸਾਲਾ, ਜਿਹੜੇ ਨਮਕ ਮਿਰਚ ਹੈ, ਹਲਦੀ ਹੈ, ਇਹ ਸਾਰੇ ਔਲਿਆਂ ਨੂੰ ਲੱਗ ਜੇ ਮਸਾਲਾ। ਦੇਖੋ ਜੀ, ਆਪਣੇ ਔਲੇ ਬਣ ਗਏ ਨੇ। ਮਸਾਲਾ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਸੇਕ ਲਵਾਇਆ ਸੀ ਆਪਾਂ, ਹੇਠਾਂ ਉਤਾਰ ਲਏ ਸੀ। ਉਸ ਤੋਂ ਬਾਅਦ ਠੰਡੇ ਹੋਣ ਲਈ ਆਪਾਂ ਰੱਖਤੇ। ਥੋੜ੍ਹੇ ਹਲਕੇ ਜਿਹੇ ਠੰਡੇ ਹੋ ਗਏ ਨੇ, ਇਹ ਜ਼ਿਆਦਾ ਠੰਡੇ ਨਹੀਂ ਹੈਗੇ, ਮਤਲਬ ਕਿ ਦੋ ਚਾਰ ਮਿੰਟ ਹੋ ਗਏ ਹੇਠਾਂ ਲਾਹਿਆਂ ਨੂੰ। ਉਸ ਤੋਂ ਬਾਅਦ ਪਾਏ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨਾਲ ਅਚਾਰ ਦਾ ਫਲੇਵਰ ਬਹੁਤ ਵਧੀਆ ਬਣਦਾ ਜੀ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ।
ਇਸ ਤਰੀਕੇ ਨਾਲ ਅਚਾਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਵੀ ਬਣਦਾ ਅਤੇ ਖਰਾਬ ਵੀ ਨਹੀਂ ਹੁੰਦਾ ਜੀ। ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਔਲੇ ਜੇ ਗਰਮ ਹੋਣਗੇ, ਆਪਾਂ ਮਿਰਚਾਂ ਛੱਡ ਵਿੱਚ ਸਿੱਟ ਦਾਂਗੇ ਤਾਂ ਪਾਣੀ ਛੱਡ ਦਿੰਦੀਆਂ ਮਿਰਚਾਂ, ਚੰਗੀ ਤਰ੍ਹਾਂ ਵਧੀਆ ਨਹੀਂ ਬਣਦਾ। ਆਹ ਦੇਖੋ ਜੀ, ਆਪਣਾ ਅਚਾਰ ਚੰਗੀ ਤਰ੍ਹਾਂ ਠੰਡਾ ਹੋ ਚੁੱਕਿਆ ਹੈਗਾ। ਇਹਨੂੰ ਦੋ ਤੋਂ ਤਿੰਨ ਘੰਟੇ ਹੋ ਗਏ ਬਣਾਏ ਨੂੰ। ਹੁਣ ਆਪਾਂ ਇਹਨੂੰ ਪਾਵਾਂਗੇ। ਆ ਮੈਂ ਪਹਿਲਾਂ ਸੁੱਕੇ ਔਲੇ ਸੁਕਾ ਕੇ ਔਲੇ ਨਾ, ਉਹਨਾਂ ਦਾ ਅਚਾਰ ਬਣਾਇਆ ਸੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੈਂ ਔਲੇ ਚੰਗੀ ਤਰ੍ਹਾਂ ਸੁਕਾ ਲਏ ਸੀਗੇ। ਆਹ ਦੇਖੋ, ਕੈਂਡੀਆਂ ਦੀ ਤਰ੍ਹਾਂ ਬਣ ਗਿਆ ਚੰਗੀ ਤਰ੍ਹਾਂ ਔਲੇ ਸੁਕਾ ਕੇ। ਬਹੁਤ ਜ਼ਿਆਦਾ ਟੇਸਟੀ ਬਣਦਾ ਇਸ ਤਰ੍ਹਾਂ ਵੀ। ਜੇ ਤੁਹਾਨੂੰ ਰੈਸਪੀ ਚਾਹੀਦੀ ਹੋਈ ਤਾਂ ਕਮੈਂਟ ਜ਼ਰੂਰ ਕਰਿਓ ਜੀ। ਇਹਨੂੰ ਆਪਾਂ ਕਿੰਨਾ ਟਾਈਮ ਹੀ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਹੈਗਾ। ਆਹ ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣਿਆ ਇਹ ਵੀ। ਅਤੇ ਆਪਾਂ ਬਾਕੀ ਜੋ ਅਚਾਰ ਆਪਣਾ ਬਣਿਆ ਹੈਗਾ, ਇਹਨੂੰ ਵੀ ਆਪਾਂ ਕੱਚ ਦੇ ਬਰਤਨ ਵਿੱਚ ਕੱਢ ਦਿੰਦੇ ਹਾਂ। ਆਹ ਦੇਖੋ ਜੀ, ਕੱਢਤਾ ਆਪਾਂ ਨੇ। ਬਹੁਤ ਜ਼ਿਆਦਾ ਟੇਸਟੀ ਬਣਿਆ ਸੀ ਅਚਾਰ। ਤੁਸੀਂ ਵੀ ਬਣਾ ਕੇ ਖਾ ਕੇ ਦੱਸਿਓ ਕਮੈਂਟ ਕਰਕੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। Thank you so ਮੱਚ ਜੀ ਸਾਰੇ ਭੈਣ ਭਰਾਵਾਂ ਦਾ।